ਕੋਈ ਨਹੀਂ ਸੁਣਦਾ, ਨਾ ਕਿਸੇ ਦੀ ਮਦਦ ਕਰਦਾ। ਸਿਰਫ ਅੱਜ ਕੱਲ੍ਹ ਤਗੜਿਆਂ ਦੇ ਹਮਦਰਦੀ ਆ। ਕੋਈ ਗਰੀਬ ਦੇ ਆਣ ਕੇ ਡੇਰੇ 'ਚ ਵੇਖੇ, ਜਿਸ ਤਰ੍ਹਾਂ ਦੇ ਸਾਡੇ ਤੇ ਬੀਤਣ ਦੇ ਦੇਣ, ਉਹ ਤਰ੍ਹਾਂ ਦੇ ਆਣ ਕੇ ਬੀਤਣ ਇੱਥੇ ਕਿਸੇ ਦੇ ਡੇਰਿਆਂ ਦੇ, ਫਿਰ ਪਤਾ ਲੱਗੇ।
ਛੇਤੀ ਛੇਤੀ ਨਿਕਲਿਆ, ਸਾਂਭਿਆ ਨਹੀਂ ਗਿਆ।
ਤੇ ਤੇਜ਼ ਆਇਆ ਇੱਕਦਮ, ਤੁਹਾਨੂੰ ਪਤਾ ਹੀ ਨਹੀਂ ਲੱਗਿਆ?
ਇੱਕਦਮ ਆ ਗਿਆ ਤੇਜ਼ ਤੇ ਪਾਣੀ ਆ ਗਿਆ ਪਾਣੀ।
ਹੂੰ ਸਮਾਨ ਸਾਂਭ ਨਹੀਂ ਸਕੇ?
ਹਾਂਜੀ।
ਰੋਟੀ ਨਹੀਂ ਖਾਧੀ ਇੱਥੇ ਤੇ ਦੋ ਕੱਲ੍ਹ ਦਾ ਭੁੱਖੇ।
ਤੁਸੀਂ ਕੱਲ ਦੀ ਰੋਟੀ ਨਹੀਂ ਖਾਧੀ?
ਕੱਲ੍ਹ ਤਰਕਾਲੀ ਖਾਧੀ ਜਾ ਕੇ, ਸਾਰਾ ਦਿਨ ਭੁੱਖੇ ਰਹੇ ਇੱਥੇ ਤੇ ਅੱਜ ਫੇਰ ਹੁਣ ਖਾਧੀ ਆ।
ਤੁਹਾਡਾ ਘਰ ਕਿੱਥੇ ਹੈ?
ਉਹ
ਡੁੱਬ ਗਿਆ ਉਹ?
ਹਾਂਜੀ।
ਤੇ ਤੁਸੀਂ ਇੱਥੇ ਬੈਠੇ ਹੋ?
ਹਾਂਜੀ।
ਅਸੀਂ ਬਹੁਤ ਗਰਜਾਈਆਂ, ਅਸੀਂ ਇਹ ਚਾਹੁੰਦੇ ਵੀ ਸਾਡੀ ਮਦਦ ਹੋਏ, ਹੋਰਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ, ਸਾਡੀ ਛੱਤ ਪੈ ਜੇ ਬਸ, ਜਿਹੜਾ ਨਿੱਕਾ ਜਿਹਾ ਜਾ ਕੇ ਨਿਆਣਾ ਸੁੱਕੇ ਥਾਂ ਬਹਿ ਜੇ। ਸਾਨੂੰ ਸਮਾਨ ਦੀ ਨਹੀਂ ਟੈਨਸ਼ਨ ਹੈਗੀ ਹੁਣ।
ਬਾਲਿਆਂ ਵਾਲੀ ਛੱਤ।
ਹਾਂਜੀ, ਬਾਲਿਆਂ ਵਾਲੀ।
ਨੁਕਸਾਨ ਬਾਪੂ ਕਿੰਨਾ ਕੁ ਹੈ?
ਨੁਕਸਾਨ ਸਾਰਾ ਹੀ, ਉੱਥੇ ਅੰਦਰ ਸਭ ਸਮਾਨ ਰਹਿ ਗਿਆ, ਦਾਣਾ ਫੱਕਾ ਵੀ ਸਭ, ਲੀੜਾ ਲੱਤਾ ਵੀ, ਇਨਵੇਟਰ, ਫਰਿੱਜਾਂ ਸਭ ਕੁਝ ਅੰਦਰ ਹੀ ਭਿੱਜ ਗਿਆ ਸਭ, ਸਭ ਕੁਝ ਗਿਆ, ਸਾਰਾ ਸਮਾਨ ਹੀ ਅੰਦਰ ਪਿਆ ਗਲ ਗਿਆ ਕਿ ਕੋਈ ਬਚਿਆ ਨਹੀਂ ਸਮਾਨ।
ਖਰਾਬ ਹੋ ਗਿਆ ਸਾਰਾ। ਪਿੰਡ ਸ਼ਾਹਪੁਰ ਦੇ ਡੇਰਿਆਂ ਤੇ ਮੌਜੂਦ ਆ। ਇਹ ਡੇਰਾ ਬਾਬਾ ਨਾਨਕ ਦਾ ਇਲਾਕਾ ਹੈ, ਨਾਲ ਸੱਕੀ ਨਾਲੇ ਦਾ ਪੁਲ ਹੈ ਵੱਜਦਾ ਇਹ। ਔਰ ਪਿੱਛੇ ਦੇ ਹਾਲਾਤ ਇਹ ਹੈ ਕਿ ਪਾਣੀ ਥੋੜਾ ਜਿਹਾ ਘਟਿਆ ਜ਼ਰੂਰ ਹੈ, ਪਰ ਹੁਣ ਵੱਡੀ ਮੁਸੀਬਤ ਕੀ ਸ਼ੁਰੂ ਹੋਈ ਹੈ? ਵੱਡੀ ਮੁਸੀਬਤ ਹੈ ਕਿ ਮੁਸ਼ਕ ਮਾਰਨਾ ਸ਼ੁਰੂ ਹੋਇਆ। ਜਿੱਥੇ ਪਾਣੀ ਘਟਿਆ ਤਾਂ ਪਿਛਲੇ ਪਾਸੇ ਮੈਂ ਦਿਖਾਊਂਗਾ, ਝੋਨੇ ਜਿਹੜੇ ਆ ਉਹਨਾਂ ਦੇ ਰੰਗ ਬਦਲ ਗਏ ਆ, ਮਿੱਟੀ ਚੜ ਗਈ ਔਰ ਉਹ ਤਬਾਹ ਹੋ ਗਿਆ, ਬਿਲਕੁਲ ਕੁਝ ਨਹੀਂ ਬਚਿਆ। ਔਰ ਇਹ ਲੋਕ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ, ਜਿਵੇਂ ਆ ਬੱਚਾ, ਇਹ ਛੋਟਾ ਵੀਰ ਮੇਰਾ ਰੋਟੀ ਖਾ ਰਿਹਾ, ਇਹ ਦੋ ਦੋ ਦਿਨਾਂ ਤੋਂ ਇਹਨਾਂ ਨੇ ਰੋਟੀ ਨਹੀਂ ਖਾਧੀ ਸੀ, ਇਹ ਪਿੰਡ ਵਾਲੇ ਕਹਿ ਰਹੇ ਆ, ਅੱਜ ਰੋਟੀ ਖਾ ਰਹੇ। ਪੁੱਤ ਕੀ ਨਾਂ ਹੈ ਤੇਰਾ?
ਸੁਮਦੀਪ ਸਿੰਘ।
ਤੁਹਾਡਾ ਘਰ ਕਿੱਥੇ ਹੈ?
ਉਹ
ਡੁੱਬ ਗਿਆ ਉਹ?
ਹਾਂਜੀ।
ਤੇ ਤੁਸੀਂ ਇੱਥੇ ਬੈਠੇ ਹੋ?
ਹਾਂਜੀ।
ਕੱਲ ਦੇ?
ਨਹੀਂ, ਹਾਂਜੀ।
ਚਾਰ ਦਿਨਾਂ ਦੇ ਸੜਕ ਤੇ?
ਹਾਂਜੀ। ਹਾਂਜੀ।
ਤੇ ਪੁੱਤ ਆਈ ਜਾਂਦੇ ਆ ਰੋਟੀ ਰੋਟੀ ਮਿਲੀ ਜਾਂਦੀ ਹੈ?
ਹਾਂਜੀ।
ਕਿਹੜੀ ਕਲਾਸ 'ਚ?
Fifth class.
Fifth 'ਚ ਹੈ। ਸ਼ਾਬਾਸ਼ ਮੇਰਾ ਪੁੱਤ। ਤਾਂ ਇਹ ਵੱਡੀ ਮੁਸੀਬਤ ਹੈ ਕਿ ਇੱਥੇ ਰੋਡ ਦੇ ਬਿਲਕੁਲ ਉੱਤੇ ਇਹ ਪਿੰਡ ਹੈ ਔਰ ਇਹ ਲੋਕ ਇੱਥੇ ਬਹਿ ਕੇ ਰੋਟੀ ਖਾਣ ਨੂੰ ਮਜਬੂਰ ਨੇ। ਤੁਸੀਂ ਦੇਖੋ ਕਿ ਉੱਥੇ ਹੀ ਕੁੱਤੇ, ਉੱਥੇ ਹੀ ਗੋਹਾ ਤੇ ਉੱਥੇ ਹੀ ਇਹ ਲੋਕ ਮਜਬੂਰ ਨੇ ਕਿ ਬਹਿ ਕੇ ਮਾਤਾ ਹੋਣੀਆਂ ਹੁਣੇ ਰੋਟੀ ਖਾਈ ਜਾਂਦੀਆਂ ਸੀ। ਮਾਤਾ ਤੁਹਾਡਾ ਘਰ ਕਿੱਥੇ ਹੈ? ਕਿਹੜਾ? ਉਹ ਸਾਹਮਣਾ? ਕਿੰਨਾ ਕੁ ਨੁਕਸਾਨ ਹੈ ਤੁਹਾਡਾ?
ਬੜਾ ਨੁਕਸਾਨ ਸਾਰਾ ਹੀ ਹੋ ਗਿਆ ਕਿ ਅੰਦਰ ਹੀ ਸਭ ਕੁਛ ਤੇ ਬੂਹਾ ਬੂਹਾ ਭਿੱਜ ਗਿਆ ਸਾਰਾ।
ਸਮਾਨ
ਹਾਂ, ਪੇਟੀਆਂ ਵੀ, ਬਿਸਤਰੇ ਵੀ, ਹਾਂ, ਚਾਰ ਦਾਣੇ ਦੂਣੇ ਤੇ ਆਹੋ ਦਾਣੇ ਦੂਣੇ, ਪਰ ਇਹ ਆ ਛੇਤੀ ਛੇਤੀ ਨਿਕਲਿਆ, ਸਾਂਭਿਆ ਨਹੀਂ ਗਿਆ।
ਸਭ ਕੁਝ ਤੇ ਤੇਜ਼ ਆਇਆ ਇੱਕਦਮ, ਤੁਹਾਨੂੰ ਪਤਾ ਹੀ ਨਹੀਂ ਲੱਗਿਆ।
ਇੱਕਦਮ ਆ ਗਿਆ ਤੇਜ਼ ਤੇ ਪਾਣੀ ਆ ਗਿਆ ਪਾਣੀ।
ਹੂੰ ਸਮਾਨ ਸਾਂਭ ਨਹੀਂ ਸਕੇ।
ਹੂੰ। ਨਹੀਂ, ਆਪਣੀਆਂ ਜਾਨਾਂ।
ਤੇ ਹੁਣ ਰੋਟੀ ਪਾਣੀ ਆਈ ਜਾਂਦਾ ਤੁਹਾਨੂੰ?
ਰੋਟੀ ਪਾਣੀ ਚਲੋ ਆਈ ਜਾਂਦਾ ਮਾੜਾ ਚੰਗਾ। ਅੱਜ ਆਇਆ,
ਪਹਿਲਾਂ?
ਪਹਿਲਾਂ ਨਹੀਂ ਇੱਥੇ ਆ।
ਹਾਂ ਹਾਂਜੀ
ਸਾਡੇ ਘਰ ਦੇ ਹੀ ਆ ਤੇ ਅੱਜ ਇੱਥੇ ਖਲੋਤੇ ਆ ਟਰਾਲੀਆਂ ਵਾਲੇ।
ਹਾਂ,
ਅੱਗੇ ਰੋਟੀ ਨਹੀਂ ਖਾਧੀ ਇੱਥੇ ਤੇ ਦੋ ਕੱਲ੍ਹ ਦੇ ਭੁੱਖੇ, ਕੱਲ੍ਹ ਤਰਕਾਲੀ ਖਾਧੀ ਜਾ ਕੇ, ਸਾਰਾ ਦਿਨ ਭੁੱਖੇ ਰਹੇ ਇੱਥੇ, ਤੇ ਅੱਜ ਫੇਰ ਹੁਣ ਖਾਧੀ ਆ।
ਤੁਸੀਂ ਕੱਲ ਦੀ ਰੋਟੀ ਨਹੀਂ ਖਾਧੀ? ਔਰ ਰੋਟੀ ਵੀ ਤੁਸੀਂ ਦੇਖੋ, ਥੋੜਾ ਜਿਹਾ ਮੈਂ ਇਹ ਬੇਨਤੀ ਕਰੂੰਗਾ, ਜਿਵੇਂ ਬਾਪੂ ਮਿੱਸੀ ਰੋਟੀ ਜ਼ਰੂਰ ਹੈ ਪਰ ਪਿੱਛੇ ਬਹੁਤ ਲੰਗਰ ਹੈ, ਅਸੀਂ ਜਿਹੜੇ ਸੇਵਾਦਾਰ ਹੈ ਉਹ
ਦਾਣਾ ਪੱਕਾ ਸਭ ਅੰਦਰ ਹੀ ਡੱਬਾ। ਨਹੀਂ, ਇੱਕ ਅੱਧੀ ਖਾਂਦੇ, ਵੱਧ ਖਾਣੀ ਨਹੀਂ ਹੁਣ, ਹੋਰ ਨਹੀਂ ਖਾਣੀ।
ਨਹੀਂ ਬਾਪੂ ਜੀ ਭਾਵੇਂ ਜਿੰਨੀਆਂ ਮਰਜ਼ੀ ਖਾਓ, ਪਰ ਇਹਨਾਂ ਵਾਸਤੇ ਆਪਾਂ ਲੰਗਰ ਲਿਆਈ ਜਾਂਦੇ। ਆਪਾਂ ਪਿੱਛੇ ਲੰਗਰ ਹੜ੍ਹ ਲੱਗੇ ਪਏ ਆ, ਦਾਲਾਂ ਮਟਰ ਪਨੀਰ ਆਈ ਜਾਂਦੇ ਆ, ਉਹ ਕਿਹਨੂੰ ਖਵਾਈ ਜਾਂਦੇ ਆਪਾਂ ਵੀਰੋ? ਇਹਨਾਂ ਵਾਸਤੇ ਲਿਆਈਏ ਨੇ, ਇਹਨਾਂ ਨੂੰ ਉਹ ਲੰਗਰ ਪਹੁੰਚਦਾ ਕਰੀਏ। ਇਹ ਬਾਪੂ ਹੋਣਾ ਦੇ ਡੇਰੇ ਨੇ ਸਾਹਮਣੇ, ਇਹ ਸੱਕੀ ਨਾਲੇ ਦਾ ਪੁਲ ਹੈ, ਇਹ ਡੇਰਾ ਬਾਬਾ ਨਾਨਕ ਨੂੰ ਸੜਕ ਜਾਂਦੀ ਹੈ।
ਆਹ ਸਾਹਮਣੇ ਡੇਰਾ ਜੀ, ਪੁਲ ਦੇ ਗਾਲੇ ਬੰਨੇ, ਡੇਰੇ ਵਾਲੇ ਬੰਨੇ।
ਵੀਰ ਹੋਣਾ ਨੇ ਕਿਹਾ ਕਿ ਟਰਾਲੀ ਰੋਕ ਕੇ ਅਸੀਂ ਹੁਣੇ ਇਹਨਾਂ ਨੂੰ ਰੋਟੀ ਖਵਾਈ ਹੈ। ਮਾਤਾ ਹੋਣੀਆਂ ਇਸ ਤਰ੍ਹਾਂ ਬੈਠੀਆਂ। ਨੁਕਸਾਨ ਬਾਪੂ ਕਿੰਨਾ ਕੁ ਹੈ?
ਨੁਕਸਾਨ ਸਾਰਾ ਹੀ, ਉੱਥੇ ਅੰਦਰ ਸਭ ਸਮਾਨ ਰਹਿ ਗਿਆ, ਦਾਣਾ ਪੱਕਾ ਵੀ ਸਭ, ਲੀੜਾ ਲੱਤਾ ਵੀ, ਇਨਵੇਟਰ, ਫਰਿੱਜਾਂ ਸਭ ਕੁਝ ਅੰਦਰ ਹੀ ਭਿੱਜ ਗਿਆ, ਸਭ ਸਭ ਕੁਝ ਗਿਆ, ਸਾਰਾ ਸਮਾਨ ਹੀ ਅੰਦਰ ਪਿਆ ਗਲ ਗਿਆ ਕਿ ਕੋਈ ਬਚਿਆ ਨਹੀਂ ਸਮਾਨ।
ਖਰਾਬ ਹੋ ਗਿਆ ਸਾਰਾ,
ਆਪ ਦੇ ਡੰਗਰ ਕੱਢੇ ਤੇ ਆਪ ਨਿਕਲੇ ਆ, ਡੰਗਰ ਕੱਢੇ ਆ, ਆ ਡੰਗਰ ਬਚਾ ਲਿਆ।
ਬਚ ਗਏ, ਸ਼ੁਕਰ ਹੈ ਸ਼ੁਕਰ ਹੈ। ਉਹ ਉੱਚੇ ਥਾਂ ਕਿਤੇ
ਉਹ ਕਠਿਆਲੇ ਖੜੇ ਨੇ, ਕਠਿਆਲਾ ਪਿੰਡ ਆ ਇੱਧਰ, ਉੱਥੇ ਆ ਕਿਸੇ ਦੇ ਘਰ ਬੱਧੇ ਆ ਤੇ ਆਪ ਅਸੀਂ ਉੱਥੇ ਗੁਰਦੁਆਰੇ ਰਾਤ ਰਹਿੰਦੇ ਆ, ਉੱਥੇ ਗੁਰਦੁਆਰਾ ਕਠਿਆਲੇ ਆ, ਗੁਰੂ ਕੇ ਬਾਗ ਵਾਲਿਆਂ ਦਾ।
ਕਿਸੇ ਕਿਸੇ ਦੀ ਹਵੇਲੀ, ਕਿਹੜੇ ਗੁਰਦੁਆਰੇ ਉੱਥੇ ਰਹਿੰਦੇ ਹੋ? ਫਿਰ ਘਰ ਅੱਜ ਅੱਜ ਦੇਖਣ ਆਏ ਹੋ ਆਪਦਾ?
ਅੱਜ ਅਜੇ ਘਰ ਨਹੀਂ ਗਏ, ਮੈਂ ਅਸੀਂ ਨਹੀਂ ਗਏ, ਹੋਰ ਗਏ ਨੇ ਬੰਦੇ। ਮੈਂ ਤਾਂ ਬੁੱਢਾ ਆਦਮੀ, ਲੰਘਿਆ ਨਹੀਂ ਜਾਂਦਾ, ਮੁੰਡੇ ਲੰਘ ਕੇ ਗਏ ਆ ਤੇ ਅਜੇ ਅੱਜ ਉੱਦਣ ਦੇ ਗਏ, ਅੱਗੇ ਨਹੀਂ ਗਏ ਉੱਦਣ ਦੇ।
ਹਾਂ,
ਹੁਣ ਅਸੀਂ ਤਾਂ ਡਰਦੇ ਵੀ ਇਨਵੇਟਰ ਦੀ ਬੱਤੀ ਵੀ ਨਾ ਕਿਤੇ ਪਾਣੀ ਚ ਅੰਦਰ ਹੋ ਗਈ ਹੋਏ, ਪਾੜ ਗਿਆ ਹੋਣਾ ਤੇ ਖਤਮ ਹੀ ਹੋ ਗਿਆ ਹੋਣਾ, ਕੰਮ ਮੁੱਕ ਗਿਆ ਹੋਣਾ।
ਤੇ ਪਾਣੀ ਕਿੰਨਾ ਕੁ ਆ ਗਿਆ ਸੀ ਤੁਹਾਡੇ ਘਰ ਨੂੰ? ਪਾਣੀ ਕਿੰਨਾ ਕੁ ਲੱਗ ਗਿਆ ਸੀ?
ਪਾਣੀ ਤੇ ਉੱਥੇ ਡੋਬੂ ਹੋ ਗਿਆ ਸੀ, ਤੇ ਪਾਣੀ ਉੱਥੇ ਡੋਬੂ ਸੀਗਾ, ਉੱਥੇ ਛੇ ਫੁੱਟ ਹੋਣਾ।
ਅੱਛਾ, ਹਾਂ ਹੈ।
ਹਾਂ, ਜ਼ਿਆਦਾ ਜ਼ਿਆਦਾ ਹੋ ਗਿਆ, ਸਾਡੇ ਜ਼ਿਆਦਾ ਹੋਇਆ।
ਪੰਦਰਾਂ ਚ ਲੱਖ ਲੱਖ ਹੋ ਗਿਆ ਪਾਣੀ। ਤੇ ਤੁਹਾਡੇ ਮਦਦ ਇੱਥੇ ਪਹੁੰਚ ਰਹੀ, ਲੋਕ ਆ ਰਹੇ ਆ ਤੁਹਾਡੇ ਇਲਾਕੇ 'ਚ?
ਕੋਈ ਨਹੀਂ ਆਇਆ ਇੱਥੇ, ਖਲੋਂਦਾ ਹੀ ਨਹੀਂ, ਗਾਂਹ ਲੈ ਜਾਂਦੇ ਆ। ਉਹ ਟਾਹਲੀ ਸਾਹਿਬ ਗੁਰਦੁਆਰੇ ਜਾ ਖਲੋਂਦੇ ਆ, ਇੱਥੇ ਨਹੀਂ ਖਲੋਂਦਾ ਕੋਈ। ਉੱਥੇ ਦਿੰਦੇ ਆ, ਉੱਥੇ ਜਾ ਖਲੋਂਦੇ। ਉੱਥੇ ਉੱਧਰ ਦੇ ਜਿਹੜੇ ਲੋਕ ਸਵੇਰੇ ਅਸੀਂ ਗਏ ਹਾਂ, ਉਹ ਆਂਦੇ ਤੁਸੀਂ ਉੱਥੇ ਵੀ ਲੈ ਆਂਦੇ, ਇੱਥੇ ਆਂਦੇ, ਅਸੀਂ ਗਏ ਨਹੀਂ ਮੁੜ ਕੇ।
ਅਸੀਂ ਉੱਥੇ ਇੱਥੋਂ ਨਹੀਂ ਖਲੋਂਦੇ ਨਹੀਂ, ਉੱਥੇ ਚੱਲ ਗਏ ਮਗਰ।
ਗਏ ਕਿਉਂ ਨਹੀਂ ਫਿਰ?
ਉਹ ਲੜਨ ਪੈਂਦੇ ਗਾੜੀ, ਉਹ ਆਂਦੇ ਤੁਸੀਂ ਇੱਥੇ ਕਿਉਂ ਆਉਂਦੇ ਜੇ? ਉਹ ਡੇਰੇ ਵਾਲੇ ਆਂਦੇ ਤੁਸੀਂ ਕਿਉਂ ਆਉਂਦੇ ਇੱਥੇ, ਤੁਸੀਂ ਉੱਥੇ ਲੈ ਕੇ ਤੇ ਇੱਥੇ ਆ ਜਾਂਦੇ ਜੇ। ਅਸੀਂ ਆ ਫਿਰ ਲੈਣ ਕੀ ਜਾਣਾ ਉੱਥੇ, ਇੱਥੇ ਬੈਠੇ ਆ ਸਵੇਰ ਦੇ, ਇੱਥੇ ਕੋਈ ਨਹੀਂ। ਆਹ ਪੁਲ ਦੇ ਨਾਲ ਆਹ ਵੇਖ ਲਓ, ਪੁਲ ਚਾਰ ਪੰਜ ਕਿੱਲੇ ਗਾਂਹ ਜਾ ਕੇ ਆਹ ਡੇਰੇ ਆ ਸਾਡੇ, ਆਹ ਇੱਧਰ ਵੀ ਡੇਰੇ ਆ, ਇੱਧਰ ਵੀ ਡੇਰੇ ਆ।
ਹੂੰ ਤਾਂ ਮਾਤਾ, ਇਹ ਬਹੁਤ ਔਖਾ ਹੈ ਸੜਕਾਂ ਤੇ ਬਹਿਣਾ ਹੈ ਮਾਤਾ।
ਸਭ ਇਹੀ ਹਾਲ ਹੈ।
ਬੇਕਾਰ ਹੋ ਕੇ ਬੈਠੇ ਨੇ ਸਾਰੇ ਹੀ, ਕਮਰੇ ਡਿੱਗ ਗਏ ਨੇ ਤੇ
ਬੜਾ ਔਖਾ।
ਉੱਦਾਂ ਵੀ ਪੀੜਤ ਨੇ ਪੀੜਤ ਨੇ ਉੱਦਾਂ ਵੀ।
ਕੀ ਹੈ? ਹਾਂ
ਹਾਂਜੀ, ਇਹਨਾਂ ਦੀ ਉੱਦਾਂ ਵੀ ਮੈਡੀਸਨ ਵਗੈਰਾ ਚੱਲਦੀ ਹੈ ਜੀ। ਇਹ ਫਿਕਰ ਨਾਲ ਹੀ ਇੱਦਾਂ ਹੋ ਗਏ ਨੇ। ਇਹ ਸ਼ਾਹਪੁਰ ਜਾਂ ਰਾਮਪੁਰ ਪਿੰਡ ਰਹਿਣ ਦੇ ਨੇ।
ਹੂੰ
ਇਹਨਾਂ ਦੇ ਇੱਧਰ ਸਾਰੇ ਡੇਰੇ ਆ ਬਿਲਕੁਲ ਹੀ ਖਤਮ ਹੋ ਗਏ ਆ। ਇਹ ਮਾਤਾ ਜੀ ਦੀ ਦਵਾਈ ਚੱਲਦੀ ਆ।
ਹੈ ਮਾਤਾ,
ਹਾਂ, ਦਵਾਈ ਹੁਣ ਮੈਂ ਖਾਧੀ ਸੀ, ਇਸ ਤਰ੍ਹਾਂ ਸਰੀਰ ਭੱਜਦਾ ਟੁੱਟਦਾ ਸੀ ਪਾਣੀ 'ਚ।
ਚਲੋ ਟੈਨਸ਼ਨ ਨਹੀਂ ਲੈਣੀ ਤੁਸੀਂ, ਸਭ ਠੀਕ ਹੋ ਜਾਊਗਾ।
ਨਹੀਂ ਨਹੀਂ, ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ।
ਚੜ੍ਹਦੀ ਕਲਾ 'ਚ ਰਹੋ, ਤਕੜੇ ਰਹੋ।
ਹਾਂ, ਟੈਨਸ਼ਨ ਨਹੀਂ ਲਈ ਅੱਗੇ ਵੀ, ਅੱਗੇ ਵੀ ਨਹੀਂ ਅਸੀਂ ਲਈ।
ਬੇਘਰ ਸਮਾਨ ਹੋ ਗਿਆ ਏ।
ਹਾਂਜੀ,
ਅਸੀਂ ਸਾਥੀ ਦਾ ਹੜ੍ਹ ਹੀ ਵੇਖਿਆ ਸੀ,
ਘਰ ਭਾਜੀ ਡਿੱਗ ਪਿਆ ਸਾਰਾ ਹੀ, ਸਾਡੇ ਕਮਰੇ ਨੇ, ਸਮਾਨ ਅੰਦਰ ਆ। ਮਸਾਂ ਹੀ ਆਪਣਾ ਬੱਚਾ ਲੈ ਕੇ ਨਿਕਲੇ ਅਸੀਂ ਬਾਹਰ, ਮਤਲਬ ਵੀ ਅਸੀਂ ਡੰਗਰ ਵੱਛਾ ਬਾਹਰ ਕੱਢਿਆ ਏ। ਮਤਲਬ ਘਰ ਸਾਡੇ ਇਸ ਤਰ੍ਹਾਂ ਦੇ ਹਾਲਾਤ ਨੇ, ਸਾਡਾ ਪਰਿਵਾਰ ਵੇਖਣ ਗਿਆ ਵਾ ਵੀ ਸਾਡਾ ਮਤਲਬ ਕਿਹੜਾ ਕਿਹੜਾ ਸਮਾਨ ਹੈ, ਕਿਸ ਤਰ੍ਹਾਂ ਤੇ ਸਮਾਨ ਬਣਾਇਆ ਪੰਜ ਪੰਜ ਸੌ ਰੁਪਈਆ ਜੋੜ ਕੇ। ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਅਸੀਂ ਵੋਟਾਂ ਪਾਈਆਂ, ਇੱਥੋਂ ਤੱਕ ਵੀ ਸਾਡਾ ਸਰਪੰਚ ਹਜੇ ਤੱਕ ਮੌਜੂਦ ਨਹੀਂ ਹੋਇਆ ਵੀ ਕਿੱਦਾਂ ਦੇ ਡੇਰਿਆਂ ਦੇ ਹਾਲਾਤ ਨੇ, ਕਿੱਦਾਂ ਦੇ ਨਹੀਂ। ਚਲੋ ਅਸੀਂ ਆਹ ਰਾਮਪੁਰ ਪੱਤੀ ਦਾ ਬਹੁਤ ਭਲਾ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਨੇ ਸਾਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ, ਕੱਪੜਾ ਲੀੜਾ ਦਿੱਤਾ ਏ। ਚਲੋ ਇਹ ਸਰਪੰਚ ਨੂੰ ਸੋਚਣਾ ਚਾਹੀਦਾ ਵਾ ਵੀ ਅਸੀਂ ਜਾ ਕੇ ਡੇਰਿਆਂ 'ਚ ਝਾਤੀਆਂ ਮਾਰੀਏ। ਵੋਟਾਂ ਲੈਣ ਵਾਰੀ ਇੱਥੇ ਸਾਰੇ ਆਉਂਦੇ ਨੇ, ਪਰ ਇਹ ਇੱਥੇ ਸੁਣਵਾਈ ਕੋਈ ਨਹੀਂ ਹੁੰਦੀ ਵੀ ਪਏ ਦੇ ਹਾਲਾਤ ਵੇਖਣ, ਸਾਡੇ ਕਮਰਿਆਂ 'ਚ ਜਾ ਕੇ ਕੋਈ ਕਿਸ਼ਤੀ ਲੈ ਕੇ ਜਾ ਕੇ ਵੇਖੇ ਵੀ ਸਾਡੇ ਕਮਰੇ ਵੀ ਡਿੱਗ ਗਏ ਨੇ। ਅਸੀਂ ਮਰ ਕੇ ਸਮਾਨ ਬਣਾਇਆ ਪੰਜ ਪੰਜ ਸੌ ਰੁਪਈਆ ਜੋੜ ਕੇ, ਬੱਚਾ ਸਾਡਾ ਨਿੱਕਾ ਜਿਹਾ ਕਿਤਾਬਾਂ ਹੱਥੋਂ ਰੋਜ਼ ਹੀ ਉੱਥੇ ਰੋ ਕੇ ਸੌਂਦਾ ਵੀ ਸਾਡੀ ਕਿਤਾਬਾਂ ਵੀ ਰੁੜ ਗਈਆਂ। ਪਰ ਮਦਦ ਕਰਨੀ ਚਾਹੀਦੀ ਵੱਧ ਤੋਂ ਵੱਧ ਮਾਰੇ ਬੰਦੇ ਦੀ।
ਸਾਡੇ ਆਪ ਨਿਆਣੇ ਕਿਤਾਬਾਂ ਅੰਦਰ ਪਈਆਂ।
ਕੋਈ ਨਹੀਂ ਸੁਣਦਾ, ਨਾ ਕਿਸੇ ਦੀ ਮਦਦ ਕਰਦਾ। ਸਿਰਫ ਅੱਜ ਕੱਲ੍ਹ ਤਗੜਿਆਂ ਦੇ ਹਮਦਰਦੀ ਆ। ਕੋਈ ਗਰੀਬ ਦੇ ਆਣ ਕੇ ਡੇਰੇ 'ਚ ਵੇਖੇ, ਜਿਸ ਤਰ੍ਹਾਂ ਦੇ ਸਾਡੇ ਤੇ ਬੀਤਣ ਡੇ ਦੇਣ, ਉਹ ਤਰ੍ਹਾਂ ਦੇ ਆਣ ਕੇ ਬੀਤਣ ਇੱਥੇ ਕਿਸੇ ਤੇ ਡੇਰਿਆਂ ਦੇ, ਫੇਰ ਪਤਾ ਲੱਗੇ। ਇੱਥੇ ਕਈਆਂ ਦਾ ਨੁਕਸਾਨ ਹੋ ਗਿਆ, ਕਿਸੇ ਨੇ ਨਹੀਂ ਸੁਣਵਾਈ ਕੀਤੀ। ਠੀਕ ਆ, ਗੁਰਦੁਆਰੇ ਲੰਗਰ ਲੱਗਾ ਵਾ ਰਾਮਪੁਰ ਪੱਤੀ 'ਚ, ਚਲੋ ਉਹਨਾਂ ਨੇ ਸਾਡਾ ਸਾਥ ਦਿੱਤਾ, ਲੀੜਾ ਦਿੱਤਾ, ਸਾਰਾ ਕੁਛ ਦਿੱਤਾ ਵਾ, ਪਰ ਡੇਰਿਆਂ ਦੇ ਜਿਸ ਤਰ੍ਹਾਂ ਦੇ ਹਾਲਾਤ, ਰੋਣਾ ਆਉਂਦਾ ਵੇਖ ਕੇ। ਇੱਥੇ ਸਾਡਾ ਸਵੇਰੇ ਮੈਡਮ ਆਈ ਨਵੇਂ ਪਿੰਡੋਂ ਰਾਮਪੁਰ ਪੱਤੀ ਤੋਂ, ਉਹਨੇ ਆਣ ਕੇ ਵੇਖਿਆ, ਉਹ ਵੀ ਰੋਣ ਲੱਗ ਪਈ, ਕਹਿੰਦੀ ਦੀਦੀ ਤੇਰੇ ਤਾਂ ਹਾਲਾਤ ਹੀ ਬੜੇ ਮਾੜੇ, ਸਾਡੀ ਛੱਤ ਵੀ ਨਹੀਂ ਰਹੀ ਹੈਗੀ। ਠੀਕ ਹੈ, ਬਾਲਿਆਂ ਦੇ ਕਮਰੇ ਨੇ। ਅਸੀਂ ਬਹੁਤ ਕਰਜ਼ਾਈ ਆਂ, ਅਸੀਂ ਇਹ ਚਾਹੁੰਦੇ ਵੀ ਸਾਡੀ ਮਦਦ ਹੋਏ, ਹੋਰਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ, ਸਾਡੀ ਛੱਤ ਪੈ ਜੇ ਬਸ, ਸਾਡਾ ਨਿੱਕਾ ਜਿਹਾ ਜਾ ਕੇ ਨਿਆਣਾ ਸੁੱਕੇ ਥਾਂ ਬਹਿ ਜੇ। ਸਾਨੂੰ ਸਮਾਨ ਦੀ ਨਹੀਂ ਟੈਨਸ਼ਨ ਹੈਗੀ।
ਬਾਲਿਆਂ ਵਾਲੀ ਛੱਤ, ਛੱਤ ਡਿੱਗ ਪਈ।
ਹਾਂਜੀ, ਬਾਲਿਆਂ ਵਾਲੀ ਛੱਤ ਡਿੱਗ ਪਈ ਜੇ, ਛੱਤ ਡਿੱਗ ਪਈ। ਅਸੀਂ ਬਸ ਇਹ ਕਹਿਣਾ ਚਾਹੁੰਦੇ ਵੀ ਸਾਡੀ ਛੱਤ ਪੈ ਜੇ, ਸਾਡੀ ਮਦਦ ਕਰਨ ਸਾਰੇ ਜਿੰਨੇ ਵੀ ਵੀਰ ਭਰਾ ਸਾਡੀ ਮਦਦ ਕਰਨ, ਸਾਡੀ ਛੱਤ ਪੈ ਜੇ, ਜਿੰਨੇ ਵੀ ਕੋਸ਼ਿਸ਼ ਹੋ।
ਕੋਈ ਤੁਹਾਡਾ ਨੰਬਰ ਹੈਗਾ? ਕੋਈ ਕੋਈ ਨੰਬਰ ਦੱਸ ਦਿਓ ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ।
ਨੰਬਰ ਹੈਗਾ ਜੀ ਇਕਿਆਸੀ ਨੌ ਅਠਾਸੀ ਸੋਲਾਂ ਇੱਕ ਸੌ ਅੱਠ।
ਬੋਲ ਦਿਓ। ਸੋਲਾਂ ਇੱਕ ਸੌ ਅੱਠ।
ਹਾਂਜੀ।
ਤਾਂ ਜੇ ਵੀਰੋ ਇਹਨਾਂ ਦੀ ਆ ਕੇ ਛੱਤ ਜਦੋਂ ਪਾਣੀ ਨੀਵੇਂ ਹੋ ਗਏ, ਇਹ ਮਦਦ ਕਰੋ, ਛੱਤ ਪਵਾ ਦਈਏ ਇਹਨਾਂ ਦੀ, ਤਾਂ ਜੋ ਜਿੰਨੇ ਕੁ ਵੀ ਵੀਰ ਭਰਾ ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਆਪਾਂ ਕੋਸ਼ਿਸ਼ ਕਰ ਰਹੇ ਹਾਂ, ਸਾਰੇ ਇਹ ਲੱਗੇ ਆ। ਔਰ ਇਹ ਦਰਦ ਦੀ ਗੱਲ ਹੈ, ਪਰ ਭੈਣ ਮੇਰੀ ਇਹ ਤਕੜੀ ਰਹਿ, ਰੋਣਾ ਨਹੀਂ ਤੂੰ, ਸਭ ਠੀਕ ਹੋ ਜਾਊਗਾ।
ਭਰਾ ਰੋਣਾ ਆਉਂਦਾ, ਪੈਲੀ ਬੰਨਾ ਹੈ ਨਹੀਂ ਆ, ਪੈਲੀ ਦੇ ਸਿਰੋਂ ਕੀ ਬਣਨਾ, ਤੈਨੂੰ ਪਤਾ ਹੀ ਤਿੰਨ ਤਿੰਨ ਕਨਾਲਾਂ 'ਚ ਕੀ ਬਣਨਾ। ਝੋਨਾ ਤਾਂ ਉਹ ਰੁੜ ਗਿਆ, ਕੋਠੇ ਉਹ ਡਿੱਗ ਪਏ, ਬਹਿਣਾ ਕਿੱਥੇ? ਕਿੰਨਾ ਕੁ ਚਿਰ ਕਿਸੇ ਨੇ ਆਸਰੇ ਬਹਿਣਾ ਭਰਾ ਮੇਰੇ, ਇਹ ਵੀ ਗੱਲ ਸੋਚਣਾ ਤੇ ਕਿੰਨਾ ਕੁ ਕੋਈ ਮਦਦ ਮੰਗਾਂਗੇ। ਚਲੋ ਮਾੜੀ ਮੋਟੀ ਛੱਤ ਹੁੰਦੀ, ਆਪਣੇ ਘਰ ਜਾ ਕੇ ਬਹਿੰਦੇ। ਨਿੱਕਾ ਜਿਹਾ ਬੱਚਾ ਰੋਂਦਾ ਸਾਡਾ, ਸਕੂਲੇ ਜਾਂਦਾ, ਕਿਸੇ ਨੇ ਕੀ ਕਰਨਾ ਸਾਡਾ? ਕੋਈ ਸਰਪੰਚ ਨਹੀਂ ਅਜੇ ਤੱਕ ਆਇਆ। ਇਹ ਕਹਿਣਾ ਚਾਹੁੰਦੇ ਆ ਵੀ ਚਲੋ ਜਿੰਨਾ ਵੀ ਕੁਛ ਵੀ ਹੈਗਾ, ਜੇ ਵੀ ਡੇਰਿਆਂ ਦਾ ਨੁਕਸਾਨ ਹੋਇਆ, ਆਣ ਕੇ ਜ਼ਰੂਰ ਇੱਥੇ ਮਦਦ ਕਰਨੀ ਚਾਹੀਦੀ ਵੀਰ ਭਰਾਓ। ਇਹ ਹੱਥ ਜੋੜ ਕੇ ਸਾਡੀ ਬੇਨਤੀ ਬਸ।
ਸੋ ਇਹ ਇਹ ਬਹੁਤ ਔਖੀ ਘੜੀ ਹੈ, ਮੁਸ਼ਕ ਮਾਰ ਰਿਹਾ ਬਹੁਤ ਜ਼ਿਆਦਾ ਹੁਣ ਪਾਣੀ ਦਾ। ਹੌਲੀ ਹੌਲੀ ਜਿਵੇਂ ਧੁੱਪਾਂ ਵੀ ਨਿਕਲਣਗੀਆਂ ਤਾਂ ਇਹ ਪਾਣੀ ਡਿਜ਼ੀਜ਼ਸ ਲੈ ਕੇ ਆਊਗਾ, ਬਿਮਾਰੀਆਂ ਲੈ ਕੇ ਆਊਗਾ। ਘਰ ਇਹਨਾਂ ਦੇ ਡਿੱਗੇ, ਛੱਤਾਂ ਡਿੱਗੀਆਂ ਹੋਈਆਂ। ਔਖੀ ਘੜੀ ਹੈ, ਪਰ ਲੜ ਰਿਹਾ ਪੰਜਾਬ, ਖੜਾ ਪੰਜਾਬ, ਇੱਕ ਦੂਜੇ ਨਾਲ ਪੰਜਾਬੀ ਖੜੇ ਨੇ। ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਦੇ ਨਾਲ Simranjotsinghmakkar, S M T V, Dera Baba Nanak.